ਤੁਸੀਂ ਇਹਨਾਂ ਨੂੰ ਕਿੱਦਾਂ ਇੱਥੇ ਸੱਦ ਲਿਆ ਇਹਨਾਂ ਨੂੰ ਤਾਂ ਠਾਣਾ ਉਹ ਲੱਗਦਾ ਆ ਤੁਸੀਂ ਇਹਨਾਂ ਨੂੰ ਕਿੱਦਾਂ ਸੱਦ ਲਿਆ ਇੱਥੇ ਇਹਨਾਂ ਨੂੰ ਤਾਂ ਠਾਣਾ ਉਹ ਲੱਗਦਾ ਆ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਤੁਸੀਂ ਕੌਣ ਆ ਫਲਾਣਾ ਦੇ ਬਣਾ ਉਹ ਤਾਂ ਬੜੇ ਅੱਗੇ ਜਵਾਬ ਸਵਾਲ ਕਰ ਰਿਹਾ ਤੁਸੀਂ ਉਹ ਕਾਰਵਾਈ ਕਰਦ ਨੇ ਕਾਰਵਾਈ ਸ਼੍ਰੀਮਾਂ ਜੀ ਦੇਖੋ ਜੀ ਕਾਰਵਾਈ ਤਾਂ ਕਰੋ ਕਰੋ ਕਾਰਵਾਈ ਜੀ ਮੇਰੀਆਂ ਭੈਣਾਂ ਘਰੇ ਕੱਲੀਆਂ ਰਹਿਦੀਆਂ ਆ ਮੇਰੀ ਮਾਂ ਘਰੇ ਕੱਲੀ ਰਹਿੰਦੀ ਆ ਇਹਨਾਂ ਨੇ ਪਿੰਨ ਵੀ ਜਨਾਬ ਦੀ ਨਾ ਬੜਾ ਕੁਝ ਕੀਤਾ ਬਾਬਾ ਜੀ ਇੱਕ ਮਿੰਟੋ ਕਾਰਵਾਈ ਤੇ ਕਰੋ ਦਫ਼ਤਰੀ ਵੀ ਨਾਲ ਕਰੋ ਹਾਂਜੀ ਸਾਰੇ ਮੇਦੇ ਚੁਕਾਈਆਂ ਦੇ ਵਿੱਚ ਜਨਰਲ ਪ੍ਰਸ਼ਾਸਨ ਦੇ ਨਾਮ ਜੇ ਉਹ ਨਾ ਵੜਿਆ ਗਿਆ ਬੰਦਾ ਜੇ ਨਾ ਕਾਰਵਾਈ ਹੋਈ ਤਾਂ ਕੋਈ ਨਾ ਕੋਈ ਮੈਨੂੰ ਲੱਗਦਾ ਇਹਨਾਂ ਤੱਕ ਕਸ ਕਰ ਲੈਣਾ ਹੈ ਹਾਂਜੀ ਗਾਲੇ ਹੋਈ ਕਿ ਸਾਡੇ ਮੋਬਾਈਲ ਨਹੀਂ ਦਿੰਦਾ ਇੱਕ ਅਦਾ ਦੇ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ 14 ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ ਠੀਕ ਹੈ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲੇ ਠੀਕ ਹੈ ਤੇ 15 20 ਮੁੰਡੇ ਸੀਗੇ ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੱਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਸੀ ਦਰਖਾਸਤ ਪਹਿਲਾ ਦਿਨ ਹੀ ਦਿੱਤੀ ਰਿਪੋਰਟ ਇੱਥੇ ਆਈ ਰਿਪੋਰਟ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ ਹਾਂਜੀ ਇੱਟ ਦੱਸਿਆ ਸੀ ਕੀ ਕਹਿ ਰਹੇ ਹੋ ਪੁਲਿਸ ਪਰਸ਼ਾਣ ਪੁਲਿਸ ਵਾਲੇ ਬਸ ਕਹਿੰਦੇ ਕਰੂੰਗੇ ਕਰੂੰਗੇ ਬਸ ਕਰੂੰਗੇ ਉਹ ਕਰਕੇ ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਨੂੰ ਫੋਨਾਂ ਤੁਹਾਨੂੰ ਦਿੱਤੀਆਂ ਰੋਜ਼ ਤਸ਼ਰੀਅਤ ਧਮਕੀਆਂ ਦੇ ਰਿਹਾ ਆ ਉਹ ਅਸੀਂ ਕੱਲ ਵੀ ਥਾਣੇ ਦੇ ਵਿੱਚ ਆਇਆ ਸੀ ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਸ ਵਾਲਿਆਂ ਦੇ ਸਾਹਮਣੇ ਬਣ ਕੋਲ ਆਈ ਉਹਨਾਂ ਨੇ ਕਿ ਫੇਰ ਸਾਨੂੰ ਧਮਕੀਆਂ ਦੇ ਰਿਹਾ ਸੀ ਪੁਲਸ ਵਾਲੇ ਦੇ ਸਾਹਮਣੇ ਸਾਡੇ ਫੋਨ ਤੇ ਉਹ ਪੁਲਸ ਵਾਲੇ ਉਹਨਾਂ ਬੱਬਈਓ ਇਹ ਮੁੰਡਾ ਐ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਨਾਸ਼ਾ ਨੂੰ ਸ਼ੇਅਰਦੀ ਆ ਜੀ ਕਿਸ ਦਾ ਕੋਲ ਦੀੰਮੀ ਹੈ ਹਾਂਜੀ ਕੀ ਗੱਲ ਬਣਦਾ ਹੈ ਜੱਗਾ ਜੱਗਾ ਬੱਲਾ ਦਾ ਤੇ ਇਹਨੇ ਨਾ ਥੋੜੇ ਚਿਰ ਪੈਲੋ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸਾਧਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ ਮੇਰੇ ਚੇਲੇ ਚੱਲ ਕੇ ਉੱਥੇ ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ ਨਾਲੇ ਉਹਨਾਂ ਦੇ ਮੋਬਾਈਲ ਖੋਲੇ ਅਸੀਂ ਨੂੰ ਇਹ ਹੀ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਲੇ ਆ ਸਾਡੇ ਚੇਲਿਆਂ ਦੇ ਫੋਨ ਦੇ ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜੇ ਥੇਨੇ ਵੇਚੇ ਹੋਏ ਆ ਤੇ ਬਾਅਦ ਚ ਦੀ ਹੈ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ ਇਹਨੇ ਤਾਂ ਸਾਨੂੰ ਗੰਨੀਆਂ ਗੰਨੀਆਂ ਗਾਲਾਂ ਕੱਢਣ ਲੱਪਿਆ ਕਿੰਨੇ ਮੁੰਡੇ ਲਿਆ ਕੇ ਸਾਨੂੰ ਰਮਨਦੀ ਫੋਨ ਕਰਕੇ ਕਹਿੰਦਾ ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਮਨਦੀ ਖੜਾ ਹੋਇਆ ਜਿਹੜਾ ਡੇ ਵਿੱਚ ਦਾਮ ਆ ਤੇ ਇੱਥੇ ਆ ਜਾਓ ਨਹੀਂ ਤਾਂ ਸੀ ਤੁਹਾਡੇ ਘਰੇ ਬਾੜ ਜਾਵਾਂਗੇ ਤਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ ਸਾਡੇ ਕੋਈ ਵੀ ਨਕਲਾਵਾਲੇ ਆ ਜਿਹੜੇ ਪੀੜਾਈ ਜਗ੍ਹਾ ਤੇ ਨੱਚਣ ਜਾਂਦੇ ਆ ਸਾਡੇ ਚੇਲੇ ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨਾਲੇ ਕੁੱਟਦੇ ਆ ਨਾਲੇ ਗਲਤ ਕੰਮ ਕਰਦੇ ਨਾਲੇ ਮੋਬਾਈਲ ਖੋਲ੍ਹਦੇ ਨਾਲੇ ਪੈਸੇ ਖੋਲ੍ਹਦੇ ਆ ਬਾਅਦ ਚ ਵੀਡੀਓ ਬਣਾਉਂਦੇ ਤੇ ਉਹਨਾਂ ਨੂੰ ਥ੍ਰੈਟ ਕਰਦੇ ਨੇ ਇਹ ਜੋ ਉਹ ਕਦੇ ਇਕੱਲੇ ਤੁਹਾਡੇ ਸਾਹਮਣੇ ਇੱਕ ਮਿੰਟ ਸਰ ਇੱਕ ਮਿੰਟ ਉਹਨਾਂ ਨੂੰ ਬੋਲਣ ਦੋ ਹਾਂ ਇੱਕ ਮਿੰਟ ਮੈਮ ਇੱਕ ਮਿੰਟ ਹੁਣ ਹਾਂਜੀ ਸਰ ਕੀ ਮਾਮਲਾ ਜੀ ਜਿਹੜਾ ਨੇ ਕੰਪਲੇਨਟ ਕੀਤੀ ਵੀ ਮੈਨੂੰ ਥ੍ਰੈਟ ਕਰਦਾ ਏ ਧਮਕੀਆਂ ਦਿੰਦਾ ਅੱਛਾ ਜੀ ਹਾਂ ਉਹਨੇ ਸਮਝ ਕੇ ਕੱਲ ਗੱਲ ਕੀਤੀ ਉਹਨੇ ਅੱਜ 4 ਵਜੇ ਟਾਈਮ ਦਿੱਤਾ ਸੀ ਜਿਹੜੇ ਸੈਫਟੀ ਨਾਲ 4 ਵਜੇ ਟਾਈਮ ਦਿੱਤਾ ਸੀ ਇਹ ਹੁਣ ਆਏ ਨੇ ਵੀ ਆਇਆ ਨਹੀਂ ਜਿਹੜਾ ਇਹ ਕਾਰਵਾਈ ਕਰ ਸਰ ਇਹਨਾਂ ਦਾ ਕਹਿਣਾ ਹੈ ਕਿ ਹਫਤੇ ਪਹਿਲੋ ਜਿਹੜੀ ਇਹ ਦਰਖਾਸਤ ਦਿੱਤੀ ਗਈ ਸੀ ਲੇਕਿਨ ਹੱਲੇ ਤੱਕ ਵੀ ਕੋਈ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਦਿਖਣ ਨੂੰ ਮਿਲਿਆ ਮੈਂ ਕਿ ਜਿਹੜਾ ਸਾਬ ਇਹਦਾ ਐਂਜਾਇਰ ਐਗਰੀਮੈਂਟ ਸੀ ਉਹਨਾਂ ਨੇ ਤਾਂ ਵੀ ਕਾਰਵਾਈ ਕੀਤੀ ਆਪਾਂ अच्छा जी। ਇਹ ਇਤਨਾ ਟਾਈਮ ਲਿਆ ਸੀ ਚੱਲ ਰਿਹਾ ਨਹੀਂ ਹੋਊਗਾ ਇਹਨੂੰ ਪਹਿਲਾਂ ਸੱਤ ਨਾਲ ਹੀ ਕਾਰਵਾਈ ਕਰਾਂਗੇ। ਸਰ ਕੁਝ ਦਿਨ ਪਹਿਲਾਂ ਨਾ ਕੁਝ ਮਹੀਨੇ ਪਹਿਲਾਂ ਇੱਕ ਵਿਅਕਤੀ ਦਾ ਮਰਡਰ ਹੋਇਆ ਸੀ ਜੋ ਵੀ ਕਿਨਰ ਤੋਂ ਮਾਸਕ ਤੋਂ ਬਿਲੋਂਗ ਕਰਦਾ ਸੀ ਉਸਦੇ ਗੋਲੀ ਮਾਰ ਕੇ ਮਾਰ ਦਿੱਤਾ। ਇੱਕ ਮਿੰਟ ਰੁਕਿਓ ਜਰਾ। ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਕੱਲ ਨੂੰ ਅਗਰ ਜੇ ਇਹਨਾਂ ਨੂੰ ਜਿਹੜਾ ਡਰ ਹੈ ਜੋ ਇਹਨਾਂ ਨੂੰ ਡਰ ਹੈ ਕਿ ਕੱਲ ਨੂੰ ਅਗਰ ਜੇ ਕੋਈ ਇਹਨਾਂ ਤੇ ਅਟੈਕ ਹੋ ਜਾਂਦਾ ਉਸ ਦਾ ਜ਼ਿੰਮੇਵਾਰ ਕਿਹਨੂੰ ਠਹਿਰਾएंगे? ਕੌਣ ਹੋਏਗਾ ਉਹਦਾ ਜ਼ਿੰਮੇਵਾਰ? ਇਹ ਨੌਕਰੀ ਆਨੰਦਈ ਕਿਉ ਹੈ ਜੀ ਮੰਦਿਰ ਦਾ ਖਦੂਰਾ ਅੰਦਰ ਰਹਿਣ ਜਾਂ ਫਲਾ ਵੀਡੀਓ ਪ੍ਰੂਫ ਦਿੱਤੇ ਸਰ ਕੋਈ ਪ੍ਰੂਫ ਇਹਨਾਂ ਦੇ ਇਹਨਾਂ ਦੇ ਕੋਲ ਕਾਫੀ ਪ੍ਰੂਫ ਨੇ ਪ੍ਰੂਫ ਦਿਖਾਏ ਇੱਕ ਲੇਡੀਜ਼ ਨਾਲ ਵੀ ਬੜੀ ਬਦਸਲੂਕੀ ਉਹਨਾਂ ਵੱਲੋਂ ਕੀਤੀ ਸਾਡੇ ਥਾੜੇ ਨਾਲ ਇੱਕ ਵਾਰ ਉਸ ਤੇ ਸਾਡੀ ਸਾਡੀ ਤੁਸ ਨਾਲ ਨਹੀਂ ਕੰਦਾ ਇਹਨਾਂ ਮਕਾਲਵੇ ਜਾਈ ਦੀ ਤਵੀ ਉਸ ਤੋਂ ਬੰਦ ਤੇ ਤੁਹਾਨੂੰ ਕਰਤਾਰਪੁਰ ਕੰਪਲੀਟ ਨਹੀਂ ਪਈਆਂ ਸਰ ਇੱਕ ਬੜੀ ਹੈਰਾਨੀ ਵਾਲੀ ਗੱਲ ਸੁਣਨ ਨੂੰ ਮਿਲੀ ਉਹ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਹੀ ਜਵਾਬ ਦੇ ਇੱਕ ਮਿੰਟ ਮੈਡਮ ਇੱਕ ਮਿੰਟ ਜੀ ਤੁਹਾਡੇ ਕੋਲ ਉਹ ਹੀ ਜਵਾਬ ਦੇਈਓ ਬੰਦੇ ਪੁੱਛਦੇ ਪਏ ਨੇ ਕਿ ਇਹਨਾਂ ਨੂੰ ਥਾਣਾ ਨਹੀਂ ਲੱਗਦਾ ਇੱਕ ਮਿੰਟ ਪਾ ਜੀ ਇੱਕ ਮਿੰਟ ਜੀ ਥਾਣਾ ਕੋਈ ਹੋਰ ਲੱਗਦਾ ਪਿਆ ਵਾ ਤੁਸੀਂ ਉਹਨਾਂ ਨੂੰ ਵੀ ਜਵਾਬ ਦੇਈਓ ਪੁਲਿਸ ਹੁਣ ਜਵਾਬ ਦੇਈ ਆ ਹੋਊਗੀ ਤੇ ਫੇ ਉਹ ਕਿੱਦਾਂ ਪੁੱਛ ਰਹੇ ਪਏ ਸੀ ਮਾਤਾ ਵੀ ਜਿਹੜਾ ਚੁੱਕਾ ਸਾਡੀ ਕਹਿੰਦਾ ਮੈਡੀਕਲ ਕਹਿੰਦਾ ਹੂੰ ਤੇ ਉਹਨਾਂ ਨੂੰ ਤੁਹਾਨੂੰ ਇੱਕ ਵਾਰੀ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਟਾਈਮ ਨਹੀਂ ਦਿੱਤਾ ਗਿਆ ਉਹਨਾਂ ਨੂੰ ਟਾਈਮ ਦਿੱਤਾ ਜਾਂ 4 ਵਜੇ ਤਾਂ ਆਇਆ ਨਹੀਂ ਇਹ ਉਸ ਬਲਾਵੇ ਫਿਰ ਵੀ ਥਾਣੇ ਨਾਲ ਤੁਹਾਡੇ ਇਲਾਕੇ ਦੇ ਵਿੱਚ ਜਿੱਥੇ ਪਿੱਛੇ ਮਰਡਰ ਵੀ ਹੋਇਆ ਸੀਗਾ ਐਨਾ ਉਦੋਂ ਵੀ ਤੁਹਾਨੂੰ ਪਤਾ ਹੰਗਾਮਾ ਹੋਇਆ ਐਨਾ ਕੁਝ ਹੋਇਆ ਪਰ ਆਪਾਂ ਕਿਉਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬੁਲਾ ਨਹੀਂ ਰਹੇ ਜਾਂ ਕਰਨ ਨਹੀਂ ਰਹੇ ਕਿ ਵੱਡੀ ਕੋਈ ਕਦਮ ਚੱਕਣ ਤੋਂ ਪਹਿਲਾਂ ਹੀ ਆਪਾਂ ਜੇ ਰੋਕ ਲਈਏ ਮੈਨੂੰ ਠੱਲ ਪਾ ਲਈਏ ਉਹਨਾਂ ਨੂੰ ਜਾਂ ਫਿਰ ਕੋਈ ਰਾਜਨੀਤਿਕ ਐਸੀ ਕੋਈ ਤਾਕਤ ਦਾ ਪਿਛੇ ਹੈਗੀਆਂ ਜਾਂ ਤੁਹਾਨੂੰ ਰੋਕਣ ਦੀ ਇਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ ਨੇ ਅਰੁਣ ਜੀ ਫੇਰ ਵੀ ਦੇਖੋ ਨਾ ਕਿ ਇੰਨੇ ਜਿਹੜੇ ਮਨਕ ਲੋਕ ਚੱਲ ਕੇ ਆਏ ਥਾਣੇ ਦੇ ਵਿੱਚ ਉਹ ਵੀ ਵਿਚਾਰੇ ਸਾਰਾ ਦਿਨ ਕਰਕੇ ਮਿਹਨਤ ਕਰਕੇ ਜਾਂਦੇ ਤੇ ਉਹਨਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਇਹਨਾਂ ਤੇ ਫੇਰ ਵੀ ਕਿਤੇ ਪੁਲਿਸ ਦਾ ਕੰਮ ਹੈ ਫੋਨ ਦੇ दायरे ਅੰਦਰ ਜੋ ਨਹੀਂ ਕਾਨੂੰਨ ਦਾ ਦਾਇਰਾ ਹੁਣ ਜਿਹੜੇ ਵੀ ਸਿੱਧੀਆਂ ਉਹਨਾਂ ਨੂੰ ਧਮਕੀਆਂ ਦੇ ਰਿਹਾ ਫੋਨ ਤੇ ਜਿਹੜਾ ਉਹਨਾਂ ਨੂੰ ਵੀਡੀਓ ਆ ਬਕਾਇਦਾ ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ ਜੋ ਹੈ ਨਾ ਕੰਪਲੇਂਟ ਤੇ ਉਹਨਾਂ ਦਾ ਕੋਈ ਕਾਰਵਾਈ ਕਰ ਵੀ ਨਹੀਂ ਰਹੇ ਵੀਡੀਓ ਦੇ ਅਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ ਫੇਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਜਿਹੜਾ ਉਹਨਾਂ ਨੂੰ ਤੇ ਮਲੇ ਧਰਨੇ ਤੱਕ ਦੀ ਨੋਟ ਜਿਹੜੀ ਹੋਣੀ ਹੈ ਅੱਛਾ ਜੀ ਬਣਾ 4 ਵਜੇ ਤੱਕ ਦਾ ਆਪੇ ਟਾਈਮ ਉਹਨਾਂ ਦਾ ਐਗਰੀਮੈਂਟ ਨਹੀਂ ਤੁਸੀਂ ਲਿੱਤਾ ਸੀਗਾ ਇਹ 4 ਵਜੇ ਦਾ ਟਾਈਮ ਨਹੀਂ ਨਹੀਂ ਸਾਨੂੰ ਪਿਆ ਸੀ ਕਿ ਕੱਲ 4 ਵਜੇ ਆਈ ਅੱਛਾ ਜੀ ਹਾਂਜੀ ਇੱਕ ਇਹਨਾਂ ਕੋ ਉਹਨਾਂ ਦੀ ਵੀਡੀਓ ਜਿੱਥੇ ਉਹਨਾਂ ਨੇ ਵੈਪਨ ਫੜਿਆ ਹੋਇਆ ਜੀ ਉਹ ਨਹੀਂ ਮੈਨੂੰ ਕਿਉਂਕਿ ਅੱਜ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਛਲਾਂਗਾ ਜੋ ਕੰਮ ਕਰ ਰਹੇ ਆ ਲਗਾਤਾਰ ਜਿਹੜਾ ਗੈਂਗਸਟਰ ਦੇ ਨੱਤ ਪਾ ਰਹੇ ਪਰ ਆਪਾਂ ਥੱਲੇ ਨਹੀਂ ਲੱਭਦੇ ਕਿਉਂ ਨਹੀਂ ਸਨਵਾਈ ਕਰ ਰਹੇ ਜਾਂ ਕਿਉਂ ਨਹੀਂ ਸੀ ਦੇਖਦੇ ਵੀ ਕਿਉਂਕਿ ਸ਼ਰੀਆਮ ਵਿਆਪਨ ਨਾਲ ਆ ਰਹੇ ਬੰਦੇ ਕੋਲ ਵਿਆਪਨ ਹੈ ਮੈਂ ਕਈ ਕੰਪਲੇਟ ਦੇਣਗੇ ਜੋ ਕਰ ਹਰ ਇੱਕ ਬੰਦਾ ਇੱਕ ਮੈਨੂੰ ਛੋਟੀ ਗੱਲ ਤੁਸੀਂ ਸਾਨੂੰ ਵੇਪਨ ਦਿੱਤਾ ਸੀ 4 ਵਜੇ ਦਾ ਸੀ ਦਿੱਤਾ ਫਿਰ ਮੰਗੇ ਉਹ ਵੀ ਟੈਬਲ ਦਿੱਤੀ ਸੀ ਸਾਨੂੰ ਦਿੱਤਾ ਸੀ ਬਾਬਰ ਨਹੀਂ ਕਹਿੰਦੇ ਸੀ 4 ਵਜੇ ਆਜੋਗੇ ਉਹ ਸਾਨੂੰ ਇੰਨੀਆਂ ਕ ਧਮਕੀਆਂ ਦੇ ਰਹੇ ਜਦੋਂ ਸਾਨੂੰ ਕੋਈ ਸਾਨੂੰ ਮਾਰ ਗਿਆ ਤਾਂ ਫੇ ਅਸੀਂ ਬਾਅਦ ਚ ਅਸੀਂ ਕੀ ਕਰ ਲੈਣਾ ਸਾਡੇ ਮਾਪੇ ਨੇ ਜਾਂ ਕਿਸੇ ਨੇ ਠੀਕ ਹੈ ਨਾ ਹਾਂ ਸੋ ਠਾਣੀ ਆਣਾ ਹੈ ਜੇ ਅਸੀਂ ਲੜਾਈਆਂ ਤਾਂ ਕਰ ਨਹੀਂ ਸਕਦੇ ਹੈਗੇ ਮੁੰਡਿਆਂ ਦੇ ਨਾਲ ਠੀਕ ਹੈ ਜੀ ਨਾ ਅਸਤਾ ਦੋ ਦੋ ਵੀ ਮਿੰਟੇ ਕੀਤੀ ਤੇ ਆ ਤਾ ਭਾਜੀ ਭਾਈ ਤੁਹਾਡੇ ਨਾਲ ਹੀ ਖੜੇ ਆ ਤੁਹਾਡੇ ਨਾਲ ਚਲੋ ਤੁਸੀਂ ਇਹਨਾਂ ਦੀ ਅਸੀਂ ਸਾਨੂੰ ਧਮਕੀਆਂ ਦੇ ਰਿਹਾ ਸੀ ਤੁਹਾਡੇ ਘਰੇ ਬਾੜ ਜਮਾਂਗੇ ਜਦੋਂ ਤੁਹਾਡੇ ਘਰੇ ਬਾੜ ਕੇ ਸਾਨੂੰ ਹਾ ਵੀ ਨਾ ਵੀ ਕਰਤੀ ਤੁਸੀਂ ਉਦੋਂ ਸਾਡੀ ਸੁਣਵਾਈ ਕਰਨੀ ਹੈ ਸਹੀ ਨਹੀਂ ਉਦੋਂ ਆ ਕੇ ਤੁਹਾਨੂੰ ਕਰੂਗੇ ਤੁਸੀਂ ਅਸੀਂ ਸਾਨੂੰ ਸ਼ਰੀਆਮ ਸਾਨੂੰ ਧਮਕੀਆਂ ਦੇ ਰਿਹਾ ਆ ਚਲੋ ਆਪਾਂ ਕਾਰਵਾਈ ਆਪਾਂ ਹੁਣ ਕਰਾ ਕਰਾਣੀ ਹੈ ਤੁਸੀਂ ਜਿਹੜੀ ਕਰਨੀ ਆ ਆਦੋਂ ਦੇ ਉਹ ਬੰਦੇ ਜੇ ਸਾਡੀ ਸੁਣਵਾਈ ਨਾ ਕਰਨਗੇ ਅਸੀਂ ਤਾਂ ਨਾਲ ਲਾਵਾਂਗੇ ਕੋਰਟੇ ਕਰਿਆ